ਦੀ ਜਿਹੜੀ ਧਰਤੀ ਹੈ ਉਹ ਤਿਉਹਾਰਾਂ ਦੀ ਧਰਤੀ ਹੈ। ਇੱਥੇ ਨਾ ਨਿੱਤ ਨਾ ਨਵਾਂ ਨਾ ਕੋਈ ਤਿਉਹਾਰ ਚੱਲਦਾ ਰਹਿੰਦਾ। ਜਿਵੇਂ ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਆਪਣੇ ਪੇਕੇ ਪਿੰਡ ਆਉਂਦੀਆਂ ਨੇ। ਸਾਉਣ ਦੇ ਮਹੀਨੇ ਵਿੱਚ ਕੁੜੀਆਂ ਪੀਂਘਾਂ ਪਾ ਕੇ ਅਤੇ ਆਪਣੇ ਪੇਕੇ ਪਿੰਡ ਆਉਂਦੀਆਂ ਨੇ, ਪੇਕੇ ਪਿੰਡ ਆ ਕੇ ਪੀਂਘਾਂ ਝੂਟਦੀਆਂ ਨੇ ਅਤੇ ਆਪਣੀਆਂ ਵਿਛੜੀਆਂ ਹੋਈਆਂ ਭੈਣਾਂ ਜਿਹੜੀਆਂ ਕਿ ਦੂਰ ਦੁਰਾਡੇ ਵਿਆਹੇ ਜਾਂਦੀਆਂ ਨੇ, ਉਹ ਆ ਕੇ ਮਿਲਦੀਆਂ ਨੇਗੀਆਂ। ਅਤੇ ਇੱਕ ਇਹ ਤਿਉਹਾਰ ਹੈ ਜਿਹੜਾ, ਇਹਦੇ ਵਿੱਚ ਇੱਕ ਵਿਲੱਖਣਤਾ ਕਿ ਕਿਉਂਕਿ ਇਹ ਵਿਛੜਿਆਂ ਨੂੰ ਮਿਲਾਉਣ ਵਾਲਾ ਮਹੀਨਾ ਗਾ। ਕੁੜੀਆਂ ਆ ਕੇ ਆਪਣੀਆਂ ਭੈਣਾਂ ਨੂੰ ਅਤੇ ਆਪਣੇ ਭਰਾਵਾਂ ਨੂੰ, ਆਪਣੇ ਭੈ ਮਾਵਾਂ ਨੂੰ ਮਿਲਦੀਆਂ ਨੇ ਅਤੇ ਕੁੜੀਆਂ ਨੂੰ ਹਰੇਕ ਇਸ ਮਹੀਨੇ ਸਾਉਣ ਦੇ ਮਹੀਨੇ ਉਡੀਕ ਹੁੰਦੀ ਹੈ ਕਿ ਮੇਰਾ ਭਰਾ, ਮੇਰੇ ਪਰਿਵਾਰ ਦਾ ਕੋਈ ਜੀਅ ਮੇਰੇ ਵਾਸਤੇ ਪਿੰਡ, ਮੇਰੇ ਸਹੁਰੇ ਪਿੰਡ ਆ ਕੇ ਸੰਧਾਰਾ ਲੈ ਲੈ ਕੇ ਆਊਗਾ। ਉਸ ਇਸ ਮਹੀਨੇ ਦੇ ਵਿੱਚ ਭੈਣਾਂ ਨੂੰ ਵੀਰ ਨਾ ਆਪਣੇ ਸੰਧਾਰਾ ਭੇਜਦੇ ਨੇ। ਸੰਧਾਰੇ ਦੇ ਤੌਰ ਦੇ ਵਿੱਚ ਆਪਾਂ ਜਿਵੇਂ ਜਿਹੜੀ ਚੀਜ਼ ਬਣਦੀ ਹੈ, ਉਹ ਅੱਜ ਤੁਹਾਨੂੰ ਚੀਜ਼ ਕਿਹੜੀ ਚੀਜ਼ ਹੈ ਜਿਹਦੇ ਵਿੱਚ ਕਿ ਭੈਣਾਂ ਦਾ ਪਿਆਰ ਕਿ ਜਿਹੜਾ ਕਿ ਮੁੱਢ ਕਦੀਮੀ ਪੁਰਾਤਨ ਸਮੇਂ ਤੋਂ ਚੱਲਿਆ ਆ ਰਿਹਾ। ਆਪਾਂ ਜਿਹੜੀਆਂ ਮਠਿਆਈਆਂ ਵਗੈਰਾ ਲੈ ਲੈਂਦੇ ਹੈਗੇ, ਮੁੱਲ ਦੀਆਂ ਮਠਿਆਈਆਂ ਤਾਂ ਆਪਾਂ ਕਿਤੋਂ ਵੀ ਖਰੀਦ ਸਕਦੇ ਹਾਂ, ਜਾਂਦੇ ਹੋਏ ਜਦੋਂ ਵੀ ਮਰਜ਼ੀ ਆਪਾਂ ਲੈ ਸਕਦੇ ਹਾਂ, ਪਰ ਇਹ ਜਿਹੜੀ ਚੀਜ਼ ਹੈ ਇਹ ਵਿਸ਼ੇਸ਼ ਤੌਰ 'ਤੇ ਬਣਾਈ ਜਾਂਦੀ ਹੈ, ਜਿਹਨੂੰ ਕਿ ਬਣਾਉਣ ਵਾਸਤੇ ਕਾਫੀ ਲੰਬਾ ਸਮਾਂ ਲੱਗਦਾ ਅਤੇ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਬੈਠ ਕੇ ਜਾਂ ਕਾਫੀ ਲੰਮਾ ਸਮਾਂ ਉਡੀਕ ਕੇ ਇਹਨੂੰ ਬਣਾਉਣ ਵਾਸਤੇ ਟਾਈਮ ਲੱਗਦਾ। ਅਤੇ ਉਹ ਜਿਹੜੀ ਚੀਜ਼ ਬਣਦੀ ਹੈ, ਕਿਵੇਂ ਬਣਦੀ ਹੈ, ਅੱਜ ਤੁਹਾਨੂੰ ਪੂਰੀ ਉਹਦੀ ਵਿਧੀ ਪ੍ਰੋਸੈਸ ਦਿਖਾਉਣੇ ਆ। ਅਤੇ ਸੰਧਾਰੇ ਦੇ ਵਿੱਚ ਜਿਹੜੀ ਚੀਜ਼ ਭੈਣਾਂ ਨੂੰ ਦਿੱਤੀ ਜਾਂਦੀ ਹੈ, ਸੰਧਾਰਾ ਨਹੀਂ, ਇਹਦੇ ਵਿੱਚ ਆਪਣੇ ਮਾਂ ਪਿਓ ਦਾ, ਭਰਾਵਾਂ ਦਾ ਅਤੇ ਆਪਣੇ ਸਾਰੇ ਪਰਿਵਾਰ ਦੇ ਜੀਆਂ ਦਾ ਪਿਆਰ ਕੁੱਟ-ਕੁੱਟ ਕੇ ਭਰਿਆ ਹੁੰਦਾ। ਉਹ ਚੀਜ਼ ਅੱਜ ਤੁਹਾਨੂੰ ਦਿਖਾਉਣੇ ਆ ਵੀ ਕਿ ਤੁਹਾਨੂੰ ਦਿਖਾਉਣੇ ਆ ਵੀ ਇਹ ਦੇਖੋ, ਲੋਕਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਨੇ ਇਹ ਚੀਜ਼ ਨੂੰ ਬਣਾਉਣ ਵਾਸਤੇ। ਇਹ ਚੀਜ਼ ਕਿਵੇਂ ਬਣਦੀ ਹੈ, ਕੀ ਪ੍ਰੋਸੈਸ ਹੁੰਦਾ, ਸਾਰੀ ਵੀਡੀਓ ਤੁਹਾਨੂੰ ਦਿਖਾਉਣੇ ਹੈਗੇ ਅਤੇ ਗੱਲਬਾਤ ਵੀ ਕਰਵਾਵਾਂ ਵੀ ਇਹ ਕਿਵੇਂ ਬਣਾਇਆ ਜਾਂਦਾ। ਭਾਵੇਂ ਕਿ ਇਸ ਨੂੰ ਤਿਆਰ ਕਰਨ ਦੇ ਵਿੱਚ ਲੰਮਾ ਪ੍ਰੋਸੈਸ ਲੱਗਦਾ, ਬਹੁਤ ਹੱਡ ਭੰਨਵੀਂ ਕਮਾਈ ਅੱਗ ਦੇ ਵਿੱਚ ਬੈਠ ਕੇ ਇਸ ਨੂੰ ਤਿਆਰ ਕੀਤਾ ਜਾਂਦਾ, ਕਿਉਂਕਿ ਇਹਨਾਂ ਦੇ ਪਰਿਵਾਰ ਦੀ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ, ਇਸ ਕਿੱਤੇ ਦੇ ਨਾਲ ਜੁੜੇ ਹੋਏ ਨੇ, ਆਪਣੀ ਕਮਾਈ ਦਾ ਇਹਨਾਂ ਦਾ ਸਾਧਨ ਹੈ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਜੀ।
ਸਤਿ ਸ੍ਰੀ ਅਕਾਲ ਜੀ। ਨਮਸਕਾਰ।
ਅੱਛਾ, ਇਸ ਜਿਹੜਾ ਪ੍ਰੋਸੈਸ ਆ ਬਿਸਕੁਟ ਬਣਾਉਣ ਦਾ ਤੁਹਾਨੂੰ ਸਾਰਾ ਦਿਖਾਉਣੇ ਆ। ਇਹਦੇ ਵਿੱਚ ਕੀ ਕੀ ਪੈਂਦਾ ਜੀ, ਸਭ ਤੋਂ ਪਹਿਲਾਂ ਦੱਸੋ ਸਾਨੂੰ ਜੀ।
ਇਹ ਦੇਖੋ ਜੀ, ਆਹ ਤਾਂ ਆ ਗਈ ਤਿੰਨ ਕਿਲੋ ਦਾ ਪੂਰਾ ਇਹ।
ਅੱਛਾ, ਤਿੰਨ ਕਿਲੋ ਮੰਨ ਬਿਸਕੁਟ ਬਣਾਉਣ ਵਾਸਤੇ ਉਹਦੇ ਵਿੱਚ ਕੀ ਕੀ ਪੈਂਦਾ?
ਤਿੰਨ ਕਿਲੋ ਆਟੇ ਦਾ। ਹਾਂ, ਤਿੰਨ ਕਿਲੋ ਆਟੇ ਦਾ, ਦੋ ਕਿਲੋ ਤਾਂ ਇਹਦੇ ਵਿੱਚ ਖੰਡ ਆ ਗਈ।
ਅੱਛਾ ਅੱਛਾ ਤਿੰਨ, ਅੱਛਾ, ਦੋ ਕਿਲੋ ਖੰਡ ਪੈ ਗਈ, ਠੀਕ ਹੈ ਜੀ।
ਹਾਂਜੀ।
ਅਤੇ ਉਸ ਤੋਂ ਬਾਅਦ
ਉਸ ਤੋਂ ਬਾਅਦ ਆ ਗਿਆ ਘਿਓ।
ਘਿਓ ਜੀ, ਠੀਕ ਹੈ। ਘਿਓ ਆਪਾਂ ਦੇਸੀ ਪਾ ਸਕਦੇ, ਜਿਹੜਾ ਮਰਜ਼ੀ ਪਾ ਸਕਦੇ?
ਦੇਸੀ ਪਾਓ, ਅੰਗਰੇਜ਼ੀ ਪਾਓ, ਜਿਹੜਾ ਮਰਜ਼ੀ ਪਾਓ।
ਅੱਛਾ, ਜਿਹੜਾ ਮਰਜ਼ੀ ਪਵਾ ਲਓ।
ਹਾਂ
ਵੀ ਦੇਸੀ ਘਿਓ ਦੇ ਵਧੀਆ ਹੁੰਦੇ ਨੇ ਮੰਨ ਲਓ।
ਹਾਂ ਜੀ, ਉਹ ਤਾਂ ਫਿਰ ਜਿਹੀ ਚੀਜ਼ ਹੈਗੀ ਉਹੀ ਚੀਜ਼ ਬਣੂਗੀ।
ਹਾਂ ਜੀ, ਠੀਕ ਠੀਕ ਹੈ। ਅੱਛਾ, ਇਹ ਪਾਤਾ ਆਪਾਂ ਘਿਓ ਇਹਦੇ ਵਿੱਚ
ਹਾਂਜੀ, ਇਹ ਡੇਢ ਪੈਕਟ ਘਿਓ ਦਾ ਪੈ ਗਿਆ ਵਾ ਨਾ।
ਮੰਨ ਡੇਢ ਕਿੱਲੋ ਹੈ ਨਾ ਜੀ?
ਹਾਂ, ਡੇਢ ਕਿਲੋ ਲਾ ਲਓ, ਕਿਲੋਆਂ 'ਚ ਹੀ ਗਿਣਿਆ ਜਾਂਦਾ ਵੈਸੇ।
ਅੱਛਾ, ਠੀਕ ਹੈ,
ਉਹ ਨੌ ਸੌ ਗ੍ਰਾਮ ਦਾ ਹੁੰਦਾ ਇਹ।
ਠੀਕ ਹੈ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਕੀ ਪੈਣਾ ਹੋਰ?
ਇਹਦੇ ਵਿੱਚ ਪਊਗਾ ਦੁੱਧ ਪਊਗਾ।
ਅੱਛਾ, ਦੁੱਧ ਪਾ ਕੇ ਇਹਨੂੰ ਮਿਕਸ ਕੀਤਾ ਜਾਊਗਾ।
ਹਾਂ ਜੀ, ਹਾਂ ਜੀ, ਫਿਰ ਮਸਾਲਾ ਲੱਗੂ ਇਹਨੂੰ ਥੋੜ੍ਹਾ ਜਿਹਾ,
ਅੱਛਾ, ਮਸਾਲਾ ਮਸਾਲਾ ਕਾਹਦੇ ਵਾਸਤੇ ਪੈਂਦਾ ਉਹ?
ਉਹ ਫਲਾਵਟ ਵਾਸਤੇ ਹੁੰਦਾ ਜੀ।
ਅੱਛਾ, ਵੀ ਵਧੀਆ ਫੁੱਲ ਜਾਂਦੇ ਆ ਬਿਸਕੁਟ ਹੈਂ।
ਹਾਂ ਹਾਂ ਹਾਂ, ਇਹ ਫੁੱਲ ਜਾਂਦੀ ਉਹ ਚੀਜ਼, ਨਹੀਂ ਤਾਂ ਫਿਰ ਉਹ ਰੋਟੀ ਵਾਂਗੂ ਹੋ ਜਾਂਦਾ ਗਾ ਜਿੰਨਾ ਮਸਾਲਾ ਲੱਗੇ ਨੂੰ।
ਠੀਕ ਠੀਕ ਹੈ। ਮਸਾਲਾ ਵੀ ਜੇ ਵੱਧ ਘੱਟ ਪਾ ਦਈਏ ਕੋਈ ਇਹਦਾ ਕੋਈ ਇਫੈਕਟ ਤਾਂ?
ਉਹ ਫਿਰ ਬਿਸਕੁਟ ਢਲ ਜਾਂਦਾ ਗਾ, ਜੇ ਜ਼ਿਆਦਾ ਪੈ ਗਿਆ ਢਲ ਜੂਗਾ।
ਅੱਛਾ, ਬਿਸਕੁਟ ਨਹੀਂ, ਮਸਾਲੇ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਜਿਹੜਾ ਵਿੱਚ ਪੈਂਦਾ?
ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ,
ਅੱਛਾ।
ਬਸ ਇਹਦੀ ਹਿਸਾਬ ਦਾ ਪਿਆ ਹੋਵੇ, ਜ਼ਿਆਦਾ ਨਹੀਂ ਪੈਣਾ ਚਾਹੀਦਾ ਇਹ।
ਪਹਿਲਾਂ ਪਾਤੀ ਆਪਾਂ ਖੰਡ, ਉਸ ਤੋਂ ਬਾਅਦ ਪਾਤਾ ਘਿਓ, ਘਿਓ ਤੋਂ ਬਾਅਦ ਇਹਦੇ ਵਿੱਚ ਪੈਣਾ ਦੁੱਧ।
ਖੰਡ, ਹਾਂਜੀ ਹਾਂ, ਘਿਓ ਪੈ ਗਿਆ। ਹੁਣ ਆਊਗਾ ਦੁੱਧ। ਦੁੱਧ ਜੀ,
ਦੁੱਧ, ਠੀਕ ਹੈ। ਦੁੱਧ ਕਿੰਨਾ ਪੈਂਦਾ ਇਹਦੇ ਵਿੱਚ?
ਦੁੱਧ ਤਿੰਨ ਪਾ ਪੈਂਦਾ ਹੈਗਾ ਦੋ ਕਿਲੋ ਆਟੇ ਮਗਰ।
ਅੱਛਾ, ਦੋ ਕਿਲੋ ਆਟੇ ਮਗਰ ਤਿੰਨ ਪਾ।
ਹਾਂਜੀ,
ਜਿਹੜਾ ਇਹ ਸਮਾਨ ਤੁਸੀਂ ਆਪ ਲੈ ਕੇ ਰੱਖਦੇ ਹੋ ਜਾਂ ਗਾ- ਗਾਹਕ ਲੈ ਕੇ ਆਉਂਦਾ ਗਾ ਸਾਰਾ ਕੁਛ?
ਇਹ ਹੁੰਦਾ ਵੀ ਹੈ ਜੀ, ਗਾਹਕ ਲੈ ਵੀ ਆਉਂਦਾ, ਉਹ ਗਾਹਕ ਦੀ ਮਰਜ਼ੀ ਹੈ ਜੀ।
ਅੱਛਾ, ਵੀ ਤੁਹਾਡੇ ਕੋਲੋਂ ਵੀ ਲੈ ਸਕਦਾ ਬੰਦਾ, ਦੁੱਧ ਵਗੈਰਾ ਵੀ ਲੈ ਕੇ ਰੱਖਦੇ ਹੋ?
ਸਾਡੇ ਕੋਲੇ ਵੀ ਹੁੰਦਾ ਗਾ। ਨਹੀਂ, ਦੁੱਧ ਨਹੀਂ, ਦੁੱਧ ਅਗਲਾ ਘਰੋਂ ਲਿਆਉਂਦਾ ਅਗਲਾ।
ਅੱਛਾ, ਠੀਕ ਆ। ਆ ਜਿਵੇਂ ਆਪਾਂ ਰੋਟੀਆਂ ਬਣਾਉਣ ਵਾਸਤੇ ਆਟਾ ਵਗੈਰਾ ਗੁੰਨਦੇ ਹਾਂ, ਉਹ ਪਾਣੀ ਨਾਲ ਗੁੰਨਦੇ ਹਾਂ, ਇਹਨੂੰ ਨਾ ਦੁੱਧ ਦੇ ਨਾਲ ਗੁੰਨਿਆ ਜਾਂਦਾ। ਅਤੇ ਇਹਦੇ ਵਿੱਚ ਭਰਾਵਾਂ ਦਾ, ਆਪਣੀ ਮ- ਮਾਵਾਂ ਦਾ, ਭੈਣਾਂ ਦਾ, ਆਪਣੇ ਪਰਿਵਾਰ ਦਾ ਪਿਆਰ ਛੁਪਿਆ ਹੁੰਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜਾਂਦਾ ਜੀ ਇੱਕ ਵਾਰੀ ਘੋਲ ਕੇ ਫੈਂਟ ਦਿੱਤਾ ਜਾਂਦਾ ਨਹੀਂ?
ਹਾਂਜੀ ਹਾਂਜੀ ਹਾਂ ਹਾਂ, ਐਨ ਮਿਕਸ ਕਰਕੇ ਨਾ।
ਅੱਛਾ, ਮਿਕਸ ਕੀਤਾ ਜਾਂਦਾ, ਇੱਕ ਜਾਨ ਹੋ ਜਾਂਦੀ ਹੈ ਸਾਰੀ ਚੀਜ਼।
ਹਾਂਜੀ
ਜਿਵੇਂ ਇਹ ਚੀਜ਼ ਬਣਾਉਣ ਵਾਸਤੇ ਨਾ ਬਹੁਤ ਮਿਹਨਤ ਆਉਂਦੀ ਹੈ ਅਤੇ ਕਾਫੀ ਜਿਹੜੇ ਜੀਅ ਨੇ ਇਹਦੇ ਵਿੱਚ ਕੰਮ ਕਰਦੇ ਨੇ। ਇਕੱਲੇ ਕਰੇ ਦੇ ਕੰਮ ਕਰਨ ਵਾਲਾ ਇਹ ਕੰਮ ਨਹੀਂ ਹੈਗਾ। ਜਿਵੇਂ ਆਹ ਸਾਰਾ ਪਰਿਵਾਰ, ਦੋ ਪਰਿਵਾਰ ਨੇ ਲੱਗੇ ਨੇ ਲਗਾਤਾਰ, ਇਹ ਭ ਕਈ ਸਾਲਾਂ ਤੋਂ ਇਹ ਇਹ ਕੰਮ ਦੇ ਨਾਲ ਜੁੜੇ ਨੇ, ਬਿਸਕੁਟ ਬਣਾਉਣ ਦਾ ਕੰਮ ਕਰਦੇ ਨੇ। ਇਹਨੂੰ ਚੰਗੀ ਤਰ੍ਹਾਂ ਫੈਂਟ ਲਿਆ ਸੀ, ਫੈਂਟ ਆਹ ਦੇਖੋ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਕਜਾਨ ਕਰ ਲਿਆ ਜਾਂਦਾ। ਇਹਦੇ ਵਿੱਚ ਹੁਣ ਪਾਤਾ ਮਸਾਲਾ ਜੀ।
ਹਾਂਜੀ
ਅੱਛਾ, ਮਸਾਲਾ ਵੀ ਮਿਕਦਾਰ ਹੁੰਦੀ ਹੈ ਕਿੰਨੀ, ਕਿੰਨਾ ਪਾਉਣਾ?
ਹਾਂ, ਇਹ ਵੀ ਇਹ ਵੀ ਨਾਪ ਤੋਲ ਹੁੰਦਾ।
ਇਹ ਕਿਹੜਾ ਮਸਾਲਾ ਹੁੰਦਾ ਇਹ, ਕੀ ਕਹਿੰਦੇ ਨੇ ਇਹਨੂੰ?
ਇਹ ਮੰਗਲਾਂ ਦਾ
ਹੈਂ ਹੈਂ
ਮੈਨੂੰ
ਮਸਾਲਾ ਪਾਇਆ।
ਅੱਜ ਜਦੋਂ ਇਹ ਇੱਕ ਜਾਨ ਹੋ ਗਿਆ ਨਾ ਜਮਾਂ, ਇਹ ਪਿਓਰ ਲਿਕੁਇਡ ਬਣ ਗਿਆ, ਤਾਂ ਇਹਦੇ ਵਿੱਚ ਅਗਲੀ ਚੀਜ਼ ਪਾਈ ਜਾਊਗੀ। ਕਾਫੀ ਲੰਬਾ ਪ੍ਰੋਸੈਸ ਹੁੰਦਾ, ਬਹੁਤ ਮਿਹਨਤ ਕਰਨੀ ਪੈਂਦੀ ਹੈ ਇਸ ਨੂੰ ਬਣਾਉਣ ਵਾਸਤੇ। ਆਹ ਦੇਖੋ।
ਇਹ ਗ੍ਰਾਈਂਡ ਕਰਕੇ ਕਾਜੂ ਪਾ ਲਓ, ਬਦਾਮ ਪਾ ਲਓ, ਕੋਈ ਚੀਜ਼ ਮਰਜ਼ੀ ਪਾ ਲਓ ਉਹਦੇ 'ਚ, ਬਰਾਦਾ ਪਾ ਲਓ, ਉਹਦਾ ਜਿਹਾ ਟੈਸਟ ਬਣ ਜਾਣਾ ਇਹਦਾ।
ਅੱਛਾ ਅੱਛਾ। ਜਿਵੇਂ ਆਟਾ ਗੁੰਨਣ ਤੋਂ ਬਾਅਦ ਇਹ ਮਸ਼ੀਨ ਦੇ ਵਿੱਚ ਆਟੇ ਨੂੰ ਪਾਇਆ ਜਾਂਦਾ, ਇਹ ਘੁਮਾ ਕੇ ਥੱਲਿਓਂ ਦੀ ਇਹਦੇ ਬਿਸਕੁਟਾਂ ਦਾ ਜਿਹੜਾ ਸਾਈਜ਼ ਹੁੰਦਾ ਉਹ ਨਿਕਲਿਆ ਜਾਂਦਾ। ਜਿਵੇਂ ਵੱਖ ਵੱਖ ਤਰ੍ਹਾਂ ਦੇ ਬਿਸਕੁਟ ਆਪਾਂ ਤਿਆਰ ਕਰ ਸਕਦੇ ਹਾਂ, ਅਲੱਗਾ ਅਲੱਗਾ ਇਹਦੇ ਸੰਚੇ ਹੁੰਦੇ ਨੇ। ਕਿੰਨਾ ਚਿਰ ਹੋ ਗਿਆ ਜੀ ਆਪਾਂ ਨੂੰ ਬਿਸਕੁਟ ਬਣਾਉਂਦੇ ਨੂੰ?
ਆਪਾਂ ਨੂੰ ਜੀ ਪੱਚੀ ਤੋਂ ਤੀਹ ਸਾਲ ਹੋ ਗਏ ਨੇ ਜੀ।
ਅੱਛਾ, ਤੇ
ਪਹਿਲਾਂ ਮੇਰੇ ਤਾਇਆ ਜੀ ਉਰੀ ਕੰਮ ਕਰਦੇ ਸੀ ਅਤੇ ਫਿਰ ਉਸ ਤੋਂ ਬਾਅਦ ਅਤੇ ਕੰਮ ਨੂੰ ਮੈਂ ਅੱਗੇ ਵਧਾਇਆ ਜੀ।
ਠੀਕ ਹੈ ਜੀ। ਠੀਕ ਹੈ।
ਬਸ ਜਿਹੜਾ ਵੀ ਅਸੀਂ ਇਹ ਕੰਮ ਕਰ ਰਹੇ ਹਾਂ ਨਾ, ਇੱਕ ਆਪਣੇ ਪਿੰਡ ਦੇ ਬੰਦਿਆਂ ਨਾਲ ਪਿਆਰ ਆ ਅਤੇ ਆਂਢ ਗੁਆਂਢ ਦੇ ਪਿੰਡਾਂ ਨਾਲ ਪਿਆਰ ਹੈਗਾ ਅਤੇ ਉਹ ਪਿਆਰ ਸਦਕਾ ਹੀ ਆਪਾਂ ਕੰਮ, ਬਾਕੀ ਇਹ ਕੰਮ ਦੇ ਵਿੱਚ ਕੋਈ ਬਾਹਲੀ ਵੱਡੀ ਬਚਤ ਨਹੀਂ ਹੁੰਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮਿਹਨਤ ਹੈ।
ਮਿਹਨਤ ਆ ਜੀ, ਕੰਮ ਔਖਾ। ਇੱਕ ਊਂ ਰੱਬ ਕੰਨੀਓ ਗਰਮੀ ਪੈਂਦੀ ਆ
ਨਹੀਂ ਕਰ ਲਾਂਗੇ
ਹੂੰ ਹੂੰ ਬੈਠਣਾ ਹਾਂ ਬਹੁਤ ਮੁਸ਼ਕਲ ਹੁੰਦਾ ਅੱਗ ਦੇ ਮੂਹਰੇ।
ਤੇ ਕਿਉਂ ਅੱਗ ਦੇ ਮੂਹਰੇ ਬੈਠ ਕੇ ਬਿਸਕੁਟ ਬਣਾਉਣੇ ਆ। ਹਾਂਜੀ।
ਹੂੰ ਇੱਕ ਮੰਨ ਲਓ ਵੀ ਇੱਕ ਤਪੱਸਿਆ ਕਰਨ ਵਾਲਾ ਹੀ ਕੰਮ ਹੈ ਇਹ ਵੀ ਅੱਗ ਦੇ ਮੂਹਰੇ ਬੈਠਣਾ, ਹਰੇਕ ਬੰਦਾ ਨਹੀਂ ਬੈਠ ਸਕਦਾ।
ਹਾਂ ਜੀ, ਹਾਂ। ਹਾਂ ਜੀ।
ਜਿਵੇਂ ਹੁਣ ਥੋੜ੍ਹਾ ਜਿਹਾ ਮੌਸਮ ਆ, ਦੋ ਤਿੰਨ ਦਿਨਾਂ ਤੋਂ ਠੀਕ
ਅੱਜ ਤਾਂ ਠੰਡਾ ਹੁਣ ਤਾਂ ਮੌਸਮ।
ਹਾਂ, ਹੁਣ ਮੌਸਮ ਠੰਡਾ ਹੈਗਾ ਜੀ।
ਹੈਗਾ, ਠੰਡਾ ਹੈਗਾ। ਜਿਵੇਂ ਹੁਣ ਪੂਰੀ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਬੈਠਣਾ ਤਾਂ ਅੱਗ ਦੇ ਮੂਹਰੇ ਬਹੁਤ ਔਖਾ ਹੋ ਜਾਂਦਾ।
ਹਾਂਜੀ ਹਾਂਜੀ। ਅਸੀਂ ਜੀ ਜਿਵੇਂ ਹੁਣ ਸੰਧਾਰੇ ਲਈ ਤਾਂ ਹਨਾ ਸਿੰਪਲ ਬਿਸਕੁਟ ਹੀ ਤਿਆਰ ਹੁੰਦੇ ਆ ਮਿੱਠੇ, ਜਿਹੜੇ ਆਮ ਆਪਣੀਆਂ ਮਾਤਾਵਾਂ ਆਪਣੀਆਂ ਕੁੜੀਆਂ ਨੂੰ ਸੰਧਾਰੇ ਦਿੰਦੀਆਂ ਨੇ, ਉਹ ਤਾਂ ਮਿੱਠੇ ਬਿਸਕੁਟ ਹੀ ਤਿਆਰ ਹੁੰਦੇ ਆ।
ਠੀਕ ਹੈ ਜੀ,
ਜਿਵੇਂ ਹੁਣ ਉਸ ਤੋਂ ਇਲਾਵਾ ਜਿਹੋ ਜਿਹੀ ਅਗਲੀ ਦੀ ਚੁਆਇਸ ਆ ਗਈ, ਬੇਸਣ ਵਾਲੇ ਵੀ ਬਿਸਕੁਟ ਬਣਾ ਲੈਂਦੇ ਹਾਂ ਜੀ ਅਸੀਂ।
ਠੀਕ ਹੈ ਜੀ, ਠੀਕ ਹੈ।
ਵਿੱਚ ਉਹਦੇ ਜਵੈਣ ਵੀ ਪੈ ਜਾਂਦੀ ਹੈ, ਜੀਰਾ ਵੀ ਪੈ ਜਾਂਦਾ ਜੀ, ਠੀਕ ਹੈ ਜੀ, ਭੁੰਨ ਕੇ।
ਜਿਵੇਂ ਨਮਕੀਨ ਵੀ ਬਣ ਜਾਂਦਾ, ਨਮਕੀਨ।
ਹਾਂ, ਉਹ ਨਮਕੀਨ ਬਣ ਜਾਂਦੇ ਸ਼ੱਕਰ ਵਾਲੇ ਜੀ, ਦੇਸੀ ਘਿਓ ਵਾਲੇ ਜੀ, ਮੈਦੇ ਦੇ ਬਿਸਕੁਟ, ਮੱਕੀ ਦੇ ਆਟੇ ਦੇ ਬਿਸਕੁਟ, ਸੂਜੀ ਦੇ ਬਿਸਕੁਟ।
ਠੀਕ, ਠੀਕ ਹੈ ਜੀ, ਠੀਕ ਹੈ। ਸ਼ੂ ਸ਼ੂਗਰ ਰਹਿਤ ਵੀ, ਸ਼ੂਗਰ ਰਹਿਤ ਵੀ
ਹਾਂ, ਸ਼ੂਗਰ ਰਹਿਤ। ਹਾਂ, ਜੇਕਰ ਜੀ ਕਿਸੇ ਨੇ ਸ਼ੂਗਰ ਰਹਿਤ ਵੀ ਕਢਾਉਣੇ ਹੋਣ ਜਾਂ ਕਿਸੇ ਕੋਈ ਕਿਸੇ ਬਜ਼ੁਰਗ ਦੀ ਦਵਾਈ ਚੱਲਦੀ ਹੁੰਦੀ ਆ, ਹਾਂ, ਉਹ ਦਵਾਈ ਪਾ ਕੇ ਉਹਨਾਂ ਦੇ ਵੀ ਬਿਸਕੁਟ ਤਿਆਰ ਕਰਵਾ ਸਕਦੇ
ਦਵਾਈ ਪਾ ਕੇ ਬਣਵਾ ਸਕਦੇ ਆ।
ਹਲਦੀ ਵਾਲੇ ਬਿਸਕੁਟ ਬਣਾ ਰਹੇ ਹਾਂ ਅਸੀਂ ਪਾ ਕੇ।
ਠੀਕ ਹੈ, ਹਲਦੀ ਵਾਲੇ, ਠੀਕ ਹੈ। ਇਹ ਬਿਸਕੁਟਾਂ ਨੂੰ ਇਹ ਸਾਂਚੇ ਦੇ ਵਿੱਚ ਦੀ ਕੱਢ ਕੇ ਇਹਨਾਂ ਟਰੇਆਂ ਦੇ ਵਿੱਚ ਪਾ ਕੇ ਅੱਗੇ ਇਹਨੂੰ ਭੱਠੀ ਦੇ ਵਿੱਚ ਲਿਜਾਇਆ ਜਾਂਦਾ।
ਹਾਂ ਜੀ। ਉਹ ਤਾਂ ਸਿਰ।
ਆ ਸਾਹਮਣੇ ਤੁਸੀਂ ਦੇਖ ਰਹੇ ਹੋ ਭੱਠੀ ਦੇ ਵਿੱਚ ਲਗਾਤਾਰ ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤਪਾ ਲਿਆ ਜਾਂਦਾ, ਕਰ ਲਿਆ ਜਾਂਦਾ, ਉਸ ਤੋਂ ਬਾਅਦ ਲਗਾਤਾਰ ਇਹ ਇਹਦੇ ਵਿੱਚ ਅੱਗ ਮੱਚਦੀ ਰਹਿੰਦੀ ਹੈ ਤੇ ਸਾਰੀ ਦਿਹਾੜੀ ਬਿਸਕੁਟਾਂ ਦਾ ਜਿਹੜਾ ਪ੍ਰੋਸੈਸ ਹੈ ਇਹ ਚੱਲਦਾ ਰਹਿੰਦਾ। ਜੀ ਬਾਰੀ ਦੀ ਉਡੀਕ ਵਿੱਚ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲ ਕਰਵਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਬਿਸਕੁਟ ਬਣਵਾਉਂਦੇ ਨੂੰ ਇੱਥੋਂ?
ਹੋਰ ਠੀਕ ਹੋ ਗਿਆ ਜੀ ਸਾਨੂੰ ਜਿੱਦਾਂ ਦੀ ਇਹਨਾਂ ਦੀ ਭੱਠੀ ਚੱਲਦੇ ਜੀ, ਉੱਦਾਂ ਦੀ ਬਣਾ ਰਿਹਾ ਜੀ ਬਿਲਕੁਲ।
ਅੱਛਾ ਜੀ। ਅੱਛਾ, ਤੁਸੀਂ ਕਿੰਨੇ ਵਜੇ ਆਏ ਹੋ ਸਵੇਰੇ ਅੱਜ?
ਅਸੀਂ ਸਵੇਰੇ ਆਇਆ ਜੀ, ਮੈਂ ਸਾਢੇ ਅੱਠ ਵਜੇ ਆ ਗਿਆ ਜੀ।
ਸਾਢੇ ਅੱਠ ਵਜੇ। ਹੁਣ ਤਕਰੀਬਨ ਵੀ ਦਸ ਗਿਆਰਾਂ ਵੱਜ ਗਏ ਨਾ, ਦੋ ਤਿੰਨ ਘੰਟੇ ਹੋ ਗਏ ਤਕਰੀਬਨ, ਲੰਬਾ ਸਮਾਂ ਤੁਹਾਨੂੰ ਉਡੀਕਦਿਆਂ ਨੂੰ।
ਹਾਂਜੀ ਹਾਂਜੀ, ਦੋ ਕੁ ਹਾਂਜੀ, ਦੋ ਤਿੰਨ ਘੰਟੇ ਲੱਗ ਜਾਂਦੇ ਜੀ। ਹਾਂਜੀ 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 ਲੱਗ ਜਾਂਦੇ ਜੀ ਇੰਨਾ ਟਾਈਮ ਦਾ ਜੀ।
ਤੇ ਅੱਛਾ, ਕਿਹੜੇ ਬਿਸਕੁਟ ਬਣਵਾਏ ਤੁਸੀਂ?
ਹਾਂਜੀ, ਆਪਾਂ ਦੀ ਆਟੇ ਦੇ ਤੇ ਆਪਣੇ ਬਣਾਏ ਨੇ ਜੀ ਘਰ ਦੇ।
ਅੱਛਾ, ਵੀ ਸੰਧਾਰਾ ਦੇਣ ਵਾਸਤੇ ਬਣਾਏ, ਘਰੇ ਖਾਣ ਵਾਸਤੇ ਬਣਵਾਏ?
ਹਾਂਜੀ, ਨਾ ਜੀ, ਸੰਧਾਰਾ ਦੇਣ ਵਾਸਤੇ ਕੁੜੀਆਂ ਨੂੰ।
ਅੱਛਾ, ਕੁੜੀਆਂ ਨੂੰ, ਠੀਕ ਹੈ ਜੀ।
ਹਾਂਜੀ।
ਜਿਹੜੀ ਆਮ ਆਪਾਂ ਬਾਜ਼ਾਰ ਦੇ ਵਿੱਚੋਂ ਮਠਿਆਈ ਲੈਂਦੇ ਹਾਂ ਨਾ, ਉਹ ਅਕਸਰ ਗੱਤਿਆਂ ਦੇ ਡੱਬੇ ਵਿੱਚ ਆਪਾਂ ਪਾ ਕੇ ਪੈਕ ਕੀਤੀ ਜਾਂਦੀ ਹੈ, ਪਰ ਇਸ ਮਠਿਆਈ ਨੂੰ ਪਾਉਣ ਵਾਸਤੇ ਇੱਕ ਸਪੈਸ਼ਲ ਇਹ ਜਿਹੜਾ ਪੀਪਾ ਇਹ ਲਿਆਉਣਾ ਪੈਂਦਾ ਪਹਿਲਾਂ ਬਾਜ਼ਾਰ ਦੇ ਵਿੱਚੋਂ। ਸਪੈਸ਼ਲ ਇਹ ਚੀਜ਼ ਹੈ ਜਿਹੜੀ ਖਰੀਦਣੀ ਪੈਂਦੀ ਹੈ ਸਭ ਤੋਂ ਪਹਿਲਾਂ ਇਸ ਮਠਿਆਈ ਨੂੰ ਪਾਉਣ ਵਾਸਤੇ। ਜਿਵੇਂ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਆਪਣੀ ਆਪਣੀ ਬਾਰੀ ਦੇ ਉਡੀਕ ਦੇ ਵਿੱਚ ਸੰਗਤਾਂ ਬੈਠੀਆਂ ਨੇ, ਲੰਬੀਆਂ ਜਿਹੜੀਆਂ ਲਾਈਨਾਂ ਨੇ ਤੁਸੀਂ ਪੀਪਿਆਂ ਦੀਆਂ ਲੱਗੀਆਂ ਦੇਖ ਰਹੇ ਹੋ। ਇਹ ਇਹਨਾਂ ਦੀ ਬਾਰੀ ਦੇ ਆਉਣ ਤੇ ਹੀ ਇਹਨਾਂ ਨੂੰ ਇਹਨਾਂ ਦਾ ਜਿਹੜਾ ਬਾਰੀ ਲੱਗੂਗੀ ਤੇ ਬਿਸਕੁਟ ਬਣਵਾ ਕੇ ਆਪਣੀ ਭੈਣਾਂ ਵਾਸਤੇ ਤੇ ਆਪਣੀਆਂ ਧੀਆਂ ਵਾਸਤੇ ਇਹ ਸੰਧਾਰਾ ਦੇਣ ਵਾਸਤੇ ਬਿਸਕੁਟ ਬਣਵਾ ਰਹੇ ਨੇ। ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਭਰਾਵਾਂ ਨੇ ਅਜੇ ਤੱਕ ਆਪਣੀ ਭੈਣਾਂ ਨੂੰ ਸੰਧਾਰਾ ਨਹੀਂ ਦਿੱਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੇ ਸੰਧਾਰਾ ਦੇ ਆਏ ਉਹ ਵੀ ਜ਼ਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।